ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਕਰਾਂਗੇ ਆਪਾਂ ਜਿਹੜਾ ਹੁਣ ਨਵਾਂ ਮਹੀਨਾ ਜੇਠ ਦਾ ਚੜਿਆ ਹੈਗਾ, ਉਹੀ ਆਪਾਂ barahmah ਵਿੱਚੋਂ ਕਰਾਂਗੇ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਨ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਇਹ ਵਾਲਾ ਸ਼ਬਦ ਕਰਾਂਗੇ। ਥੋੜਾ ਜਿਹਾ ਵਿਚਾਰ ਕਰੀਏ ਸ਼ਬਦ ਵਿੱਚ ਕੀ ਕਹਿ ਰਹੇ ਨੇ ਗੁਰੂ ਸਾਹਿਬ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਨ। ਜਿਸ ਹਰੀ ਦੇ ਅੱਗੇ ਸਾਰੇ ਜੀਵ ਨਿਵਾਉਂਦੇ ਹਨ, ਸਾਰੀ ਕਾਇਨਾਤ ਸਿਰ ਨਿਵਾਉਂਦੀ ਹੈ, ਉਸ ਜੇਠ ਦੇ ਮਹੀਨੇ ਵਿੱਚ ਵੀ ਉਸ ਦੇ ਚਰਨਾਂ ਵਿੱਚ ਜੁੜਨਾ ਚਾਹੀਦਾ ਹੈਗਾ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜੇ ਹਰੀ ਸੱਜਣ ਦੇ ਲੜ ਲੱਗੇ ਰਹੀਏ ਤਾਂ ਉਹ ਕਿਸੇ ਜਮ ਉਹ ਜਦੋਂ ਜਮਦੂਤ ਲੈਣ ਆਉਂਦੇ ਨੇ, ਜਮ ਨੂੰ ਆਗਿਆ ਨਹੀਂ ਦਿੰਦਾ, ਉਹ ਹਰੀ ਆਗਿਆ ਨਹੀਂ ਦਿੰਦੇ ਕਿ ਬੰਨ ਕੇ ਅੱਗੇ ਲਾ ਲਓ। ਭਾਵ ਪ੍ਰਭੂ ਦੇ ਲੜ ਲੱਗਿਆਂ ਜਮਾਂ ਦਾ ਵੀ ਡਰ ਨਹੀਂ ਲੱਗਦਾ। ਜੇ ਆਪਾਂ ਪ੍ਰਭੂ ਦੇ ਚਰਨਾਂ ਨਾਲ ਲੱਗੇ ਰਹਾਂਗੇ ਤਾਂ ਜਮਾਂ ਦਾ ਵੀ ਡਰ ਨਹੀਂ ਰਹਿੰਦਾ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਹੀਂ ਸਨ। ਉਸ ਧਨ ਦੇ ਚੋਰੀ ਹੋ ਜਾਣ ਦਾ ਵੀ ਡਰ ਰਹਿੰਦਾ ਹੈ। ਜਦੋਂ ਆਪਣੇ ਕੋਲ ਪੈਸਾ ਹੁੰਦਾ ਹੈ, ਦੌਲਤ ਹੁੰਦੀ ਹੈ, ਉਹਦਾ ਚੋਰੀ ਹੋ ਜਾਣ ਦਾ ਵੀ ਡਰ ਹੁੰਦਾ ਹੈ। ਪਰਮਾਤਮਾ ਦਾ ਨਾਮ ਹੀਰੇ ਮੋਤੀਆਂ ਤੋਂ ਵੀ ਅਧਿਕ ਕੀਮਤੀ ਹੈ ਅਤੇ ਉਹ ਚੁਰਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਵੀ ਬਹੁਤ ਅਨਮੋਲ ਖਜ਼ਾਨਾ ਹੈ। ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਪਰਮਾਤਮਾ ਦੇ ਜਿਤਨੇ ਵੀ ਕੌਤਕ ਹੋ ਰਹੇ ਹਨ ਨਾਮ ਧਨ ਦੀ ਬਰਕਤ ਨਾਲ, ਉਹ ਸਾਰੇ ਮਨ ਵਿੱਚ ਪਿਆਰੇ ਲੱਗਦੇ ਹਨ। ਸੁਰ ਵੇਖ ਲਓ, ਫੋਰਥ ਬਲੈਕ ਹੈਗਾ, ਸਾ ਹੈਗਾ। ਸ਼ਬਦ ਆਪਣਾ ਇੱਥੋਂ ਰੇ ਤੋਂ ਸ਼ੁਰੂ ਹੈਗਾ ਔਰ ਇਹਦੇ 'ਚ ਜਿਹੜੇ ਸੁਰ ਲੱਗਣੇ ਨੇ ਰੇ, ਗਾ, ਮਾ, ਮਾ ਤੀਵਰ ਲੱਗੇਗਾ, ਪਾ, ਧਾ, ਨੀ, ਸਾਰੇ ਸ਼ੁੱਧ ਨੇ। ਨੀ ਜਿਹੜਾ ਨੀਵੇਂ ਸੁਰ ਵਾਲਾ ਹੈ ਇਹ ਵੀ ਨੀ ਲੱਗੇਗਾ ਤੇ ਇਹਦੇ 'ਚ ਸਿਰਫ ਮਾ ਤੀਵਰ ਲੱਗੇਗਾ, ਬਾਕੀ ਸਾਰੇ ਸ਼ੁੱਧ ਲੱਗਣੇ ਨੇ। ਮਾ ਨੂੰ ਛੱਡ ਕੇ, ਮਾ ਤੀਵਰ ਨੂੰ ਛੱਡ ਕੇ ਬਾਕੀ ਸਾਰੇ ਸ਼ੁੱਧ ਸੁਰ ਨੇ। ਵੇਖੋ, ਹਰਿ ਜੇਠਿ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਜਿਸ ਆਗੇ ਸਭ ਨਿਵੰਨ। ਹਰਿ ਜੇਠ ਜੁੜੰਦਾ ਲੋੜੀਐ, ਜਿਸ ਆਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ, ਕਿਸੇ ਨਾ ਦੇਈ ਬੰਨ। ਹਰਿ ਜੇਠ ਜੁੜੰਦਾ ਲੋੜੀਐ, ਜਿਸ ਆਗੇ ਸਭ ਨਿਵੰਨ। ਮਾਣਕ ਮੋਤੀ ਨਾਮ ਪ੍ਰਭ, ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ, ਜੇਤੇ ਮਨ ਪਾਵਨ। ਹਰਿ ਜੇਠ ਜੁੜੰਦਾ ਲੋੜੀਐ, ਜਿਸ ਆਗੇ ਸਭ ਨਿਵੰਨ। ਹਰਿ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਜੋ ਹਰਿ ਲੋੜੈ ਸੋ ਕਰੇ, ਜੋ ਲੋੜੇ ਸੋ ਕਰੇ, ਸੋਈ ਜੀ ਕਰਨ, ਸੋਈ ਜੀ ਕਰਨ। ਹਰਿ ਜੇਠਿ ਜੁੜੰਦਾ ਲੋੜੀਐ, ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਜੋ ਪ੍ਰਭ ਕੀਤੇ ਆਪਣੇ, ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਆਪਣ ਲੀਆ ਜੇ ਮਿਲੈ, ਵਿਛੁੜ ਕਿਉ ਰੋਵਨ, ਵਿਛੁੜ ਕਿਉ ਰੋਵਨ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਸਾਧੂ ਸੰਗ ਪਰਾਪਤੇ, ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਾਣਨ, ਨਾਨਕ ਰੰਗ ਮਾਣਨ। ਹਰਿ ਜੇਠਿ ਰੰਗੀਲਾ ਤਿਸ ਤਣੀ, ਹਰਿ ਜੇਠਿ ਰੰਗੀਲਾ ਤਿਸ ਤਣੀ, ਜਿਸ ਕੇ ਭਾਗ ਮਥਨ, ਜਿਸ ਕੇ ਭਾਗ ਮਥਨ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਜਿਸ ਅੱਗੇ ਸਭ ਨਿਵੰਨ।
ਜਿਸ ਅੱਗੇ ਸਭ ਨਿਵੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।